ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਫਰੀਦਕੋਟ ਦੇ ਵਿੱਚ। ਫਰੀਦਕੋਟ ਸ਼ਹਿਰ ਦੇ ਵਿੱਚ ਨਹੀਂ ਜਾਣਾ ਮਿੱਤਰੋ, ਜਦੋਂ ਤੁਸੀਂ ਸ਼ਹਿਰੋਂ ਫਰੀਦਕੋਟ ਤੋਂ ਫਿਰੋਜ਼ਪੁਰ ਨੂੰ ਗਏ, ਫਿਰੋਜ਼ਪੁਰ ਰੋਡ ਦੇ ਉੱਤੇ ਸ਼ਹਿਰ ਵਾਲੇ ਪਾਸਿਓਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੋ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਚੁੱਗੇ ਨਗਰ ਦੇ ਵਿੱਚੋਂ ਬੱਬੂ ਸਰਾਂ ਬਾਈ ਦੇ ਘਰੋਂ ਮੈਂ ਵੀਡੀਓ ਕਵਰ ਕਰ ਰਿਹਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪੰਜ ਵੱਛੀਆਂ ਹੀਫਰ ਵਿਕਾਊ ਆ, ਦੋ ਹੀਫਰ ਗੱਬਣਾ ਮਿੱਤਰੋ ਤੇ ਤਿੰਨ ਖੀਰੀਆਂ ਵੱਛੀਆਂ ਵਾ। ਸਾਰੀਆਂ ਜਾਨਵਰਾਂ ਦੀ ਡਿਟੇਲ ਕੱਲੇ ਕੱਲੇ ਦੀ ਮੈਂ ਦਊਂਗਾ, ਕੱਲਾ ਕੱਲਾ ਜਾਨਵਰ ਤੁਹਾਨੂੰ ਖੜਾ ਹੀ ਖੁਰਲੀ ਤੇ ਦੱਸਾਂਗੇ, ਕਿਉਂਕਿ ਇਹ ਫਾਰਮ ਦੇ ਵਿੱਚੋਂ ਬਾਹਰ ਕੱਢੀਆਂ ਹੋਈਆਂ, ਇਸ ਕਰਕੇ ਜੇ ਕੱਲੀ ਕੱਲੀ ਤੋਰੀ ਤੇ ਭੱਜਦੀਆਂ ਵਾ ਮਿੱਤਰੋ, ਇਹਨਾਂ ਨੇ ਮਾੜਾ ਜਿਹੜਾ ਜ਼ੋਰ ਮਾਰ ਕੇ ਕਾਬੂ ਨਹੀਂ ਆਉਣਾ ਤੇ ਫਿਰ ਦਿੱਕਤ ਆਊਗੀ। ਆ ਪਹਿਲੇ ਨੰਬਰ ਤੇ ਜਿਹੜੀ ਕਾਲੀ ਵੱਛੀ ਤੁਸੀਂ ਵੇਖਦੇ ਪਏ ਆ ਮਿੱਤਰੋ, ਇਹਦੇ ਸੰਤਾਲੀ ਦਿਨ ਬਾਕੀ ਆ ਸੂਣ ਦੇ ਵਿੱਚ। ਪਹਿਲਾ ਸੂਆ ਇਹਨੇ ਸੂਣਾ ਵਾ ਕਰਮ ਵਾਲੀ ਨੇ, ਦੋ ਕੁ ਸਾਲ ਦੇ ਲਾਗੇ ਤਾਗੇ ਕਰਕੇ ਇਹਦੀ ਉਮਰ ਆ। ਚੰਗੇ ਸੀਮਨ ਡੈਨਮਾਰਕ ਤੋਂ ਇਹ ਕਰਮਾਂ ਵਾਲੀ ਮਿੱਤਰੋ ਗੱਭਣ ਹੋਈ ਹੋਈ ਆ। ਆਪ ਦੇ ਬਾਰੇ ਇਹਦੇ ਬਾਰੇ ਪੁਖਤਾ ਜਾਣਕਾਰੀ ਕੋਈ ਨਹੀਂ ਹੈਗੀ, ਮਾਲਕਾਂ ਤੋਂ ਆਪਾਂ ਨੂੰ ਮਿਲੀ। ਇਹ ਜਿਹੜੀ ਵੱਛੀ ਆ ਮਿੱਤਰੋ, ਇਹਦੇ ਸੰਤਾਲੀ ਦਿਨ ਬਾਕੀ ਆ ਸੂਣ ਦੇ ਵਿੱਚ। ਕੁੱਲ ਮਿਲਾ ਕੇ ਜੇ ਗੱਲ ਕਰ ਲਈਏ, ਜਿਵੇਂ ਪੰਜਾਬੀ ਭਾਸ਼ਾ 'ਚ ਆਪਾਂ ਡੇਢ ਮਹੀਨਾ ਕਹਿ ਦਿੰਦੇ ਆ, ਡੇਢ ਮਹੀਨੇ ਤੋਂ ਦੋ ਦਿਨ ਉੱਪਰ ਹੀ ਪਏ ਆ ਇਹਦੇ ਹਜੇ। ਤੇ ਇਹਦਾ ਰੇਟ ਆ ਜਿਹੜਾ ਵੀਰਾ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰੂਗਾ। ਇਹ ਗੱਭਣਾ ਵੱਛੀਆਂ ਦੋਵਾਂ ਦਾ, ਦੂਜੇ ਤਿੰਨਾਂ ਵੱਛੀਆਂ ਦੇ ਮੈਂ ਰੇਟਾਂ ਦੀ ਜਾਣਕਾਰੀ ਲੈ ਲਈ ਆ, ਉਹ ਤੁਹਾਨੂੰ ਮੈਂ ਕਨਫਰਮ ਕਰ ਦੂੰਗਾ ਮਿੱਤਰੋ। ਆ ਡੱਬੀ ਵੱਛੀ ਆ ਜਿਹੜੀ ਮਿੱਤਰੋ, ਇਹ ਵੀ ਮੰਨ ਲਓ ਦੋ ਸਾਲ ਦੇ ਲਾਗੇ ਜੇ ਕਰਕੇ ਇਹਦੀ ਉਮਰ ਆ ਹਜੇ ਕਰਮਾਂ ਵਾਲੀ ਦੀ। ਇਹ ਪੰਤਾਲੀ ਦਿਨ ਇਹਦੇ ਬਾਕੀ ਆ। ਕਹਿਣ ਤੋਂ ਭਾਵ ਆ ਵੀ ਇਹ ਜੋੜਾ ਇਕੱਠੇ ਹੀ ਦਿਨ ਪੂਰੇ ਹੁੰਦੇ ਆ ਇਹਨਾਂ ਦੇ, ਇੱਕ ਦੋ ਦਿਨਾਂ ਦਾ ਹੀ ਫਰਕ ਆ ਇਹਨਾਂ ਕਰਮ ਵਾਲੀਆਂ ਦੋਵਾਂ ਵੱਛੀਆਂ ਦਾ। ਸੂਣ ਦੇ ਵਿੱਚ ਇਹਦੇ ਪੰਤਾਲੀ ਦਿਨਾਂ ਤੇ ਉਹਦੇ ਸੰਤਾਲੀ ਦਿਨ। ਇਹ ਵੀ ਡੈਨਮਾਰਕ ਦੇ ਚੰਗੇ ਸੀਮਨ ਤੋਂ ਗੱਭਣ ਆ। ਉਹਦੇ ਬਾਰੇ ਵੀ ਜਿਹੜਾ ਸੀਮਨ ਰਿਕਾਰਡ ਆ ਬਾਈ ਹੁਣਾਂ ਦਾ ਜਿਹੜਾ, ਉਹ ਨਹੀਂ ਬਾਈ ਹੁਣਾਂ ਨੇ ਸਾਂਭਿਆ। ਤੇ ਇਹ ਵੱਛੀ ਦੀ ਨਸਲ, ਪ੍ਰਿੰਟ, ਜਾਤ ਜਿਹੜੇ ਸਾਰੇ ਬਹੁਤ ਚੰਗੀ ਆ ਮਿੱਤਰੋ, ਜਿਹੜਾ ਤੁਸੀਂ ਦੇਖ ਸਕਦੇ ਆ। ਪ੍ਰਿੰਟ ਬਹੁਤ ਚੰਗਾ ਵੱਛੀ ਦਾ, ਥਣ ਬਹੁਤ ਚੰਗਾ ਲੱਗਾ ਹੋਇਆ, ਥੱਲੋਂ ਡਾਢੀ ਚੰਗੀ ਆ, ਉੱਤੋਂ ਡਾਢੀ ਚੰਗੀ ਆ ਜਿੰਨੀ ਹੈਗੀ ਆ। ਇਹਨਾਂ ਦੋਵਾਂ ਵੱਛੀਆਂ ਦਾ ਰੇਟ ਆ ਜਿਹੜਾ ਵੀਰਾ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੂਗਾ। ਦਿਨ ਇੱਕ ਵਾਰੀ ਫਿਰ ਦੱਸ ਦੇਵਾਂ, ਇਹਦੇ ਪੰਤਾਲੀ ਦਿਨ ਸੂਣ ਦੇ ਵਿੱਚ ਤੇ ਉਹਦੇ ਸੰਤਾਲੀ ਦਿਨ। ਆ ਆ ਗਈ ਮਿੱਤਰੋ ਵੱਛੀ ਜਿਹੜੀ ਚਿੱਟੀ ਕਾਲੇ ਕੰਨਾਂ ਦੇ ਵਿੱਚ, ਜਿਹਦੀ ਅੱਜ ਕੱਲ ਪੂਰੀ ਚਰਚਾ ਦੇ ਵਿੱਚ ਆ। ਇਹ ਵੀਰੇ ਕਿਹੜੇ ਸੀਮਨ ਦੀ ਸੀ?
ਚਾਲੀ ਇੱਕ ਸੌ ਸੋਲਾਂ।
ਚਾਲੀ ਇੱਕ ਸੌ ਸੋਲਾਂ ਦੇ ਸੀਮਨ ਦੀ ਹੈ ਇਹ ਕਰਮਾਂ ਵਾਲੀ ਮਿੱਤਰੋ। ਨੌ ਕੁ ਮਹੀਨੇ ਦੀ ਸਾਰੀ ਹਜੇ ਉਮਰ ਆ। ਮਾਂ ਦੇ ਦੁੱਧ ਦਾ ਰਿਕਾਰਡ ਤੀਹ ਕਿਲੋ ਦਾ ਵਾ ਇਹਦਾ ਬਾਈ ਹੁਣੀ ਦੱਸਦੇ। ਥੱਲੋਂ ਝੋਲੀ ਝਾਲੀ ਦੀ ਵੱਛੀ ਬਹੁਤ ਕਮਾਲ ਆ ਮਿੱਤਰੋ, ਦੇਖੋ ਕਰਾਂ ਦੀ। ਇਹਦਾ ਰੇਟ ਆ ਜਿਹੜਾ ਮਿੱਤਰੋ ਪੱਚੀ ਹਜ਼ਾਰ ਰੁਪਈਆ। ਇਹਦੇ ਵਿੱਚ ਮਾਣ ਤਾਣ ਥੋੜਾ ਬਹੁਤਾ ਹੀ ਹੋਊਗਾ, ਕੋਈ ਬਾਹਲਾ ਫਰਕ ਨਹੀਂ ਪੈਣਾ। ਢਾਂਚਾ ਚੰਗਾ ਵਾ, ਵਜੂਦ ਚੰਗਾ ਵਾ, ਸਰੀਰਕ ਵਾਲੇ ਪੱਖ ਤੋਂ ਬਹੁਤ ਮਜ਼ਬੂਤ ਆ। ਫੇਸ ਦੀ ਕੁਆਲਿਟੀ ਬਹੁਤ ਚੰਗੀ ਆ ਵੱਛੀ ਦੀ, ਸਾਰੀ ਚਿੱਟੀ ਆ ਕੰਨਾਂ ਤੋਂ ਮਿੱਤਰੋ, ਕੰਨ ਕਾਲੇ ਆ ਜ਼ਰੂਰ ਇਹਦੇ, ਬਾਕੀ ਅੰਗਾਂ ਦੀ ਤੇ ਆਰਾਂ ਦੀ ਵੱਛੀ ਬਹੁਤ ਚੰਗੀ ਆ। ਇਹਦਾ ਰੇਟ ਆ ਜਿਹੜਾ ਪੱਚੀ ਹਜ਼ਾਰ ਰੁਪਈਆ ਵਾ।
ਆਹ ਤਿੰਨ ਨੰਬਰ ਤੇ ਵਹਿੜ ਆ ਜਿਹੜੀ ਮਿੱਤਰੋ, ਇਹਦੀ ਪੰਦਰਾਂ ਸੋਲਾਂ ਮਹੀਨੇ ਉਮਰ ਆ। ਇਹਦਾ ਵੀ ਮਤਲਬ ਵਜੂਦ ਆ, ਪੇਟ ਥੋੜਾ ਜਿਹਾ ਜ਼ਿਆਦਾ ਪੱਠਿਆਂ ਦੇ ਕਾਰਨ ਛੱਡਿਆ ਹੋਇਆ। ਬਾਕੀ ਵੱਛੀ ਇਹ ਵੀ ਦੰਦਾਂ ਤੋਂ ਖੀਰੀ ਆ ਹਜੇ। ਇਹਦਾ ਰੇਟ ਆ ਜਿਹੜਾ ਪੱਚੀ ਹਜ਼ਾਰ ਰੁਪਈਆ ਮਿੱਤਰੋ। ਝੋਲੀ ਝਾਲੀ ਦੀ ਇਹ ਵੀ ਚੰਗੀ ਆ, ਜਾਤ ਇਹ ਵੱਛੀ ਦੀ ਵੀ ਬਹੁਤ ਚੰਗੀ ਆ, ਨਸਲ ਵੀ ਬਹੁਤ ਚੰਗੀ ਆ। ਇਹ ਵੀ ਡੈਨਮਾਰਕ ਦੇ ਕਿਸੇ ਚੰਗੇ ਸੀਮਨ ਦੀ ਬਾਈ ਹੁਣ ਦੱਸਦੇ ਸੀ, ਪਰ ਪ੍ਰੋਪਰ ਜਾਣਕਾਰੀ ਨਹੀਂ ਹੈਗੀ। ਆਹ ਵੱਛੀ ਆ ਜਿਹੜੀ ਮਿੱਤਰੋ ਐਂਡ ਤੇ ਵਹਿੜ ਆ, ਇਹ ਪੁੱਜੀ ਖੜੀ ਆ, ਹੀਟ ਕੱਢੀ ਹੋਈ ਆ ਇਹਨੇ, ਇੱਕ ਵਾਰੀ ਤਾਰਾਂ ਕਰਤੀਆਂ ਬਾਈ ਹੁਣੀਆਂ ਦੇ, ਪੰਜ ਚਾਰ ਦਿਨ ਹੀ ਹੋਏ। ਅਗਲੀ ਹੀਟ ਤੇ ਤੁਸੀਂ ਇਹਨੂੰ ਟੀਕਾ ਲਵਾ ਦਿਓ, ਇਹਨੇ ਗੱਭਣ ਹੋ ਜਾਣਾ। ਪਲੀ ਪੁਲੀ ਇਹ ਵੀ ਚੰਗੀ ਆ, ਵਜਨ ਵਾਲੀ ਝੋਲੀ ਝਾਲੀ ਵੱਛੀ ਬਹੁਤ ਚੰਗੀ ਆ, ਫੇਸ ਦੀ ਕੁਆਲਿਟੀ ਚੰਗੀ ਆ ਮਿੱਤਰੋ। ਇਹ ਵੀ ਚੰਗੇ ਸੀਮਨ ਦੀ ਆ ਕਿਸੇ ਦੀ। ਇਹਦੀ ਉਮਰ ਆ ਜਿਹੜੀ ਇਹਦੀ ਸਤਾਰਾਂ ਅਠਾਰਾਂ ਮਹੀਨੇ ਉਮਰ ਆ ਵੱਛੀ ਦੀ। ਇਹਦੀ ਝੋਲੀ ਵਿਖਾ ਦੀ ਇੱਕ ਵਾਰੀ ਪੁੱਤ ਆ ਕੇ। ਲੈ ਤੁਹਾਨੂੰ ਇਹਦੀ ਵੀ ਵੱਛੀ ਦੀ ਮੈਂ ਝੋਲੀ ਜ਼ਰੂਰ ਵਿਖਾ ਦੂੰਗਾ ਨਜ਼ਦੀਕ ਕਰਕੇ। ਇਹ ਵੀ ਅੰਗਾਂ ਆਰਾਂ ਦੀ ਵੱਛੀ ਪੂਰੀ ਚੰਗੀ ਆ ਤੇ ਝੋਲੀ ਵੀ ਬਹੁਤ ਚੰਗੀ ਆ ਇਹਦੀ ਥੱਲੋਂ ਮਿੱਤਰੋ। ਇਹਦਾ ਰੇਟ ਆ ਜਿਹੜਾ ਤੀਹ ਹਜ਼ਾਰ ਰੁਪਈਆ। ਜੇ ਤੁਸੀਂ ਬਾਈ ਸਾਰੀਆਂ ਤਿੰਨੇ ਵੱਛੀਆਂ ਹੀ ਇਹ ਲੈਣੀਆਂ ਹੋਈਆਂ, ਤੀਹ ਤੇ ਪੱਚੀ ਪਚਵੰਜਾ ਹੋ ਗਿਆ, ਪਚਵੰਜਾ ਤੇ ਪੱਚੀ ਹੋ ਗਿਆ ਮਿੱਤਰੋ ਅੱਸੀ ਹਜ਼ਾਰ ਰੁਪਈਆ। ਅੱਸੀ ਹਜ਼ਾਰ ਦੇ ਵਿੱਚ ਇਹ ਤਿੰਨੇ ਵੱਛੀਆਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ, ਜਿਹੜੀਆਂ ਖੀਰੀਆਂ ਅਸਰਾਂ ਵੱਛੀਆਂ ਵਾ। ਤਿੰਨੇ ਗਾਈਆਂ ਟੌਪ ਦੇ ਦੁੱਧ ਵਾਲੀਆਂ ਹੋਣਗੀਆਂ, ਵੀਹ ਤੋਂ ਬਾਰ-ਬਾਰ ਦੁੱਧ ਦੇਣਗੀਆਂ ਤਿੰਨੇ ਸੂਕੇ ਮਿੱਤਰੋ। ਜਿਹੜੇ ਭਰਾ ਨੇ ਵੱਛੀਆਂ ਤਿਆਰ ਜਾਂ ਹੀਫਰ ਤਿਆਰ ਕਰਨ ਦਾ ਸ਼ੌਂਕ ਰੱਖਦਾ, ਉਹਦੇ ਲਈ ਇਹ ਲਾਹੇਵੰਦ ਚੀਜ਼ਾਂ ਵਾ। ਉਹ ਦੋ ਗੱਬਣਾ ਵੱਛੀਆਂ ਵਾ ਜਿਹੜੀਆਂ ਜਿਨ੍ਹਾਂ ਦੇ ਪੰਤਾਲੀ ਤੇ ਸੰਤਾਲੀ ਦਿਨ ਬਾਕੀ ਆ, ਉਹਨਾਂ ਦਾ ਰੇਟ ਬਾਈ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਦੂਗਾ। ਵੀਰੇ ਨੰਬਰ ਦੱਸੀਏ ਭਰਾ ਜੀ।
ਪਚਾਨਵੇਂ ਨੌ ਸੌ ਉਨੱਤੀ ਜੀ।
ਪਚਾਨਵੇਂ ਨੌ ਸੌ ਉਨੱਤੀ ਉਨਾਹਠ ਚਾਰ ਸੌ ਚਾਰ, ਪਚਾਨਵੇਂ ਨੌ ਸੌ ਉਨੱਤੀ ਹੈ ਨਾ ਵੀਰੇ?
ਉਨਾਹਠ ਚਾਰ ਸੌ ਚਾਰ। ਉਨਾਹਠ ਚਾਰ ਸੌ ਚਾਰ।
ਉਨਾਹਠ ਚਾਰ ਸੌ ਚਾਰ। ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਆ। ਨੰਬਰ ਸਕਰੀਨ ਦੇ ਉੱਤੇ ਹੈ। ਸ਼ਹਿਰ ਫਰੀਦਕੋਟ ਆ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਆ, ਚੁੱਗੇ ਨਗਰ।